ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਜੀ ਦੇ ਅਮੋਲਕ ਬਚਨ, ਰਾਗ ਧਨਾਸਰੀ, ਮਹਿਲਾ ਪਹਿਲਾ। ਧਨਾਸਰੀ ਰਾਗ ਦਾ ਨਾਮ ਹੈ। ਮਹਿਲਾ ਪਹਿਲਾ, ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਇਹ ਅਮੋਲਕ ਬਚਨ ਹਨ। ਫਿਰ ਪਾਵਨ ਸ਼ਬਦ ਦੇ ਵਿੱਚ ਰਹਾਉ ਦੇ ਬੰਦ ਅੰਦਰ ਮਾਲਕ ਪਰਮੇਸ਼ਰ ਨੂੰ ਆਵਾਜ਼ ਮਾਰੀ ਔਰ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਮਾਲਕ ਪਰਮੇਸ਼ਰ ਦੇ ਨਾਲ ਮਿਲਾਪ ਕਰਕੇ ਬਚਨ ਆਖਦੇ ਨੇ, ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਅਨਹਤਾ ਸ਼ਬਦ ਬਾਜੰਤ ਭੇਰੀ। ਰਹਾਉ। ਰਹਾਉ ਦੇ ਬੰਦ ਵਿੱਚ ਧੰਨ ਗੁਰੂ ਨਾਨਕ ਮਹਾਰਾਜ ਜੀ ਰੱਬ ਨੂੰ ਆਵਾਜ਼ ਮਾਰ ਕੇ ਕਹਿੰਦੇ ਨੇ, ਹੇ ਭਵ ਖੰਡਨ, ਹੇ ਦੁੱਖਾਂ ਦਾ ਨਾਸ਼ ਕਰਨ ਵਾਲੇ ਮੇਰੇ ਮਾਲਕ ਜੀ, ਇਸ ਕਾਇਨਾਤ ਦੇ ਅੰਦਰ, ਇਸ ਖਲਕਤ ਦੇ ਵਿੱਚ ਬੜੀ ਅਚਰਜਮਈ ਆਰਤੀ ਤੇਰੀ ਹੋ ਰਹੀ ਹੈ। ਪਾਤਸ਼ਾਹ ਜੀ ਕਹਿੰਦੇ, ਹੇ ਮੇਰੇ ਮਾਲਕ ਜੀ, ਇੰਨੀ ਮਹਾਨ ਆਰਤੀ ਇਸ ਜਗਤ ਵਿੱਚ ਤੇਰੀ ਹੁੰਦੀ ਪਈ ਹੈ। ਇਸ ਆਰਤੀ ਨੂੰ ਵੇਖ ਕੇ ਹੈਰਾਨ ਹੋਈ ਜਾਈਦਾ ਕਿ ਇਸ ਧਰਤੀ ਦੇ ਉੱਪਰ ਜਿੰਨੇ ਵੀ ਜੀਵ ਜੀਵਨ ਬਤੀਤ ਕਰਦੇ ਨੇ, ਉਹਨਾਂ ਦੇ ਅੰਦਰ ਜਿਹੜੀ ਸ਼ਬਦ ਦੀ ਧੁਨ ਹੈ, ਉਹ ਮਾਨੋ ਬਾਜੰਤ ਭੇਰੀ ਅਨੇਕਾਂ ਤਰ੍ਹਾਂ ਦੀਆਂ ਸਾਜ਼ਾਂ ਦੀਆਂ ਆਵਾਜ਼ਾਂ ਹੀ ਪ੍ਰਗਟ ਹੋ ਰਹੀਆਂ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਇਹ ਅਚਰਜਮਈ ਤੇਰੀ ਆਰਤੀ ਹੈ। ਇਤਿਹਾਸ ਨੂੰ ਜਦੋਂ ਆਪਾਂ ਪੜ੍ਹਦੇ ਹਾਂ ਤੇ ਇਤਿਹਾਸ ਇਸ ਗੱਲ ਦਾ ਵਿਚਾਰ ਪ੍ਰਗਟ ਕਰਦਾ ਹੈ। ਇਹ ਪਾਵਨ ਬਚਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਗਨਨਾਥਪੁਰੀ ਦੇ ਵਿੱਚ ਜਗਨਨਾਥ ਦੇ ਮੰਦਰ ਵਿੱਚ ਪਹੁੰਚ ਕੇ ਪੁਜਾਰੀਆਂ ਦੇ ਸਾਹਮਣੇ ਪ੍ਰਗਟ ਕੀਤਾ।
ਜਿਸ ਵੇਲੇ ਗੁਰੂ ਨਾਨਕ ਸਾਹਿਬ ਜੀ ਉਸ ਜਗਨਨਾਥ ਦੇ ਮੰਦਰ ਕੋਲ ਪਹੁੰਚੇ, ਸੰਧਿਆ ਸਮੇਂ ਪੰਡਤ ਲੋਕ ਇਕੱਤਰ ਹੋਏ, ਪੁਜਾਰੀਆਂ ਨੇ ਆਪਣੇ ਵੱਲੋਂ ਥਾਲ ਪਕੜਿਆ, ਦੀਵੇ ਜਗਾਏ ਨੇ, ਧੂਫਾਂ ਧੁਖਾਈਆਂ ਨੇ, ਫੁੱਲ ਆਦਿਕ ਸੁਗੰਧੀਆਂ ਆਦਿਕ ਰੱਖੀਆਂ ਨੇ ਔਰ ਇੱਕ ਮੂਰਤੀ ਨੂੰ ਹੀ ਜਗਤ ਦਾ ਨਾਥ ਕਹਿ ਕੇ ਉਹਦੀ ਆਰਤੀ ਉਤਾਰਨ ਲੱਗੇ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਬਿਲਕੁਲ ਅਡੋਲ ਬੈਠੇ, ਉਹ ਇਸ ਮੂਰਤੀ ਦੀ ਆਰਤੀ ਦੇ ਵਿੱਚ ਸ਼ਾਮਲ ਨਹੀਂ ਹੋਏ। ਉਹਨਾਂ ਨੇ ਉਸ ਮੂਰਤੀ ਦਾ ਉੱਠ ਕੇ ਸਤਿਕਾਰ ਵੀ ਕੋਈ ਨਹੀਂ ਕੀਤਾ ਔਰ ਆਪਣੇ ਮੁਖ ਦੇ ਵਿੱਚੋਂ ਉਸ ਮੂਰਤੀ ਦੀ ਉਸਤਤ ਦੇ ਵਿੱਚ ਵਿਚਾਰ ਵੀ ਕੋਈ ਪ੍ਰਗਟ ਨਹੀਂ ਕੀਤਾ। ਹੁਣ ਪੁਜਾਰੀ ਮੂਰਤੀ ਦੀ ਪੂਜਾ ਵੀ ਕਰਦੇ ਨੇ, ਮੂਰਤੀ ਦਾ ਸਤਿਕਾਰ ਵੀ ਕਰਦੇ ਨੇ, ਉਸ ਮੂਰਤੀ ਦੇ ਪ੍ਰਤੀ ਅਨੇਕਾਂ ਸ਼ਬਦਾਂ ਦੀ ਵਿਚਾਰ ਉਸਤਤ ਦੇ ਵਿੱਚ ਉਹ ਵੀ ਪ੍ਰਗਟ ਕਰਦੇ। ਉਹਨਾਂ ਪਿੱਛੇ ਲੋਕਾਂ ਦੀ ਭੀੜ ਵੀ ਉਹੀ ਕੁਝ ਕਰ ਰਹੀ ਹੈ। ਪਰ ਇੱਕ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨਾਲ ਭਾਈ ਮਰਦਾਨਾ ਜੀ ਨਾ ਤੇ ਇਸ ਆਰਤੀ ਦੇ ਵਿੱਚ ਸ਼ਾਮਲ ਹੋਏ, ਨਾ ਮੂਰਤੀ ਦਾ ਸਤਿਕਾਰ, ਨਾ ਮੂਰਤੀ ਪ੍ਰਤੀ ਉਸਤਤ ਦੇ ਵਿਚਾਰ। ਹੁਣ ਇਸ ਗੱਲ ਨੂੰ ਵੇਖ ਕੇ ਪੁਜਾਰੀਆਂ ਦੇ ਅੰਦਰ ਗੁੱਸਾ ਪੈਦਾ ਹੋਇਆ। ਉਹਨਾਂ ਨੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਆ ਕੇ ਗੁੱਸੇ ਵਿੱਚ ਇਹ ਸ਼ਬਦ ਕਹੇ ਕਿ ਤੁਹਾਨੂੰ ਇਸ ਗੱਲ ਦੀ ਸਮਝ ਨਹੀਂ, ਜਗਤ ਦੇ ਨਾਥ ਦੀ ਆਰਤੀ ਹੋ ਰਹੀ ਹੈ, ਲੋਕ ਆਰਤੀ ਉਤਾਰਦੇ ਨੇ, ਉਸਤਤੀ ਕਰਦੇ ਨੇ, ਸਤਿਕਾਰ ਕਰਦੇ ਪਏ ਨੇ, ਤੁਸੀਂ ਇੱਥੇ ਅਡੋਲ ਬੈਠੇ ਹੋ। ਕਿ ਤੁਹਾਨੂੰ ਸਮਝ ਨਹੀਂ ਕਿ ਜਗਤ ਦੇ ਨਾਥ ਦੀ ਆਰਤੀ ਵਿੱਚ ਤੁਹਾਨੂੰ ਵੀ ਸ਼ਾਮਲ ਹੋਣਾ ਚਾਹੀਦਾ ਹੈ। ਉਹਨਾਂ ਨੇ ਆਪਣੇ ਵੱਲੋਂ ਇਹ ਸ਼ਬਦ ਬੋਲ ਦਿੱਤੇ। ਸੂਰਜ ਪ੍ਰਕਾਸ਼ ਦੇ ਵਿੱਚ ਇਹ ਸ਼ਬਦ ਅੰਕਿਤ ਨੇ। ਗੁਰੂ ਨਾਨਕ ਸਾਹਿਬ ਜੀ ਦਾ ਵਿਚਾਰ ਸੀ ਕਿ ਅਸੀਂ ਤੇ ਉਸ ਮਾਲਕ ਜਗਤ ਦੇ ਨਾਥ ਦੀ ਆਰਤੀ ਵਿੱਚ ਸਦਾ ਹੀ ਜੁੜੇ ਰਹਿੰਦੇ ਹਾਂ।
ਸਤਿਗੁਰੂ ਨਾਨਕ ਸਾਹਿਬ ਜੀ ਕਹਿੰਦੇ ਉਸ ਮਾਲਕ ਪਰਮੇਸ਼ਰ ਦੀ ਆਰਤੀ ਨੂੰ ਅਸੀਂ ਅਸਲ ਵਿੱਚ ਹਰ ਰੋਜ਼ ਹੀ, ਹਰ ਸਮੇਂ ਹੀ ਪਹਿਚਾਣਦੇ ਹਾਂ ਤੇ ਉਹਦੀ ਆਰਤੀ ਵਿੱਚ ਸ਼ਾਮਲ। ਪੁਜਾਰੀਆਂ ਨੇ ਇਹ ਗੱਲ ਕਹੀ, ਫਿਰ ਤੁਸੀਂ ਕਿਹੜੀ ਆਰਤੀ ਕਰਦੇ ਹੋ? ਤੁਹਾਡੇ ਮੁਤਾਬਕ ਜਗਤ ਦੇ ਨਾਥ ਦੀ ਆਰਤੀ ਕੀ ਹੈ? ਤੋ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਬਚਨ ਆਖੇ ਸਨ, ਸਰਬ ਸਰੋਮਣ ਜਸ ਪ੍ਰਭ ਊਚੇ, ਕਰੈ ਆਰਤੀ ਤਸ ਮਨ ਸੂਚੇ। ਕਹਿੰਦੇ ਜਿਹੜਾ ਮਾਲਕ ਸਰਬ ਸਰੋਮਣ ਹੈ ਨਾ, ਸਭ ਤੋਂ ਮਹਾਨ, ਸਭ ਤੋਂ ਵੱਡਾ ਹੈ, ਜਗਤ ਦਾ ਨਾਥ, ਉਸ ਮਾਲਕ ਪਰਮੇਸ਼ਰ ਦਾ ਜਸ ਕਰਨਾ, ਉਸ ਮਾਲਕ ਪਰਮੇਸ਼ਰ ਦੀ ਸਿਫਤ ਸਲਾਹ ਕਰਨਾ ਔਰ ਆਪਣੇ ਮਨ ਦੇ ਵਿੱਚ ਸੁੱਚਮਤਾ ਪੈਦਾ ਕਰਨਾ, ਵਿਕਾਰਾਂ ਦਾ ਤਿਆਗ ਕਰਨਾ, ਇਹ ਆਰਤੀ ਹੈ। ਸਤਿਗੁਰੂ ਜੀ ਕਹਿੰਦੇ ਸਰਬ ਸਰੋਮਣ ਜਸ ਪ੍ਰਭ ਊਚੇ, ਕਰੈ ਆਰਤੀ ਤਸ ਮਨ ਸੂਚੇ। ਕਹਿੰਦੇ ਭਾਈ ਉਸ ਮਾਲਕ ਪਰਮੇਸ਼ਰ ਦੀ ਆਰਤੀ ਸੁੱਚੇ ਮਨ ਦੇ ਨਾਲ ਉਹਦਾ ਜਸ ਕਰਨਾ ਹੈ, ਜਿਹੜਾ ਸਭ ਤੋਂ ਉੱਚਾ ਹੈ, ਸਭ ਤੋਂ ਮਹਾਨ ਹੈ, ਸਭ ਤੋਂ ਸਰੋਮਣੀ ਹੈ। ਅਸੀਂ ਤੇ ਇੱਦਾਂ ਦੀ ਆਰਤੀ ਕਰਦੇ ਹਾਂ। ਬਹੁਤ ਧਿਆਨ ਵਾਲੇ ਸ਼ਬਦ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਪੁਜਾਰੀਆਂ ਦੇ ਸਾਹਮਣੇ ਖਲੋ ਕੇ ਇੰਨੀ ਗੱਲ ਕਹਿੰਦੇ ਨੇ, ਅਸੀਂ ਮੂਰਤੀ ਦੀ ਪੂਜਾ ਨਹੀਂ ਕਰਦੇ, ਅਸੀਂ ਆ ਤੁਹਾਡੇ ਵਾਂਗ ਦੀਵੇ ਜਗਾ ਕੇ, ਧੂਫਾਂ ਧੁਖਾ ਕੇ, ਫੁੱਲ ਆਦਿਕ ਅਰਪਣ ਕਰਕੇ, ਅਸੀਂ ਏਦਾਂ ਥਾਲ ਆਦਿਕ ਘੁਮਾ ਕੇ ਅਸੀਂ ਆਰਤੀ ਨਹੀਂ ਕਰਦੇ। ਅਸੀਂ ਕਰਦੇ ਹਾਂ ਆਰਤੀ, ਪਰ ਸੁੱਚੇ ਮਨ ਦੇ ਨਾਲ ਆਪਣੇ ਮਾਲਕ ਪਰਮੇਸ਼ਰ ਦਾ ਜਸ ਉਚਾਰਨ ਕਰਦੇ ਹਾਂ। ਇਹ ਸਤਿਗੁਰੂ ਜੀ ਦੇ ਬੋਲ ਨੇ। ਪਾਤਸ਼ਾਹ ਜੀ ਕਹਿੰਦੇ ਸਰਬ ਸਰੋਮਣ ਜਸ ਪ੍ਰਭ ਊਚੇ, ਕਰੈ ਆਰਤੀ ਤਸ ਮਨ ਸੂਚੇ। ਕਹਿੰਦੇ ਭਾਈ ਅਸਲ ਵਿੱਚ ਰੱਬ ਦਾ ਜਸ ਕਰਨਾ ਤੇ ਆਪਣੇ ਮਨ ਦੇ ਵਿਕਾਰਾਂ ਦਾ ਖਾਤਮਾ ਕਰਨਾ, ਏਦਾਂ ਆਰਤੀ ਹੁੰਦੀ ਹੈ।
ਜਿਹਨੂੰ ਆਪਾਂ ਗੁਰੂ ਕੀ ਬਾਣੀ ਵਿੱਚੋਂ ਏਦਾਂ ਵੀ ਪੜ੍ਹਦੇ ਹਾਂ। ਹੁਣ ਧਿਆਨ ਮਾਰਿਓ ਭਗਤ ਰਵਿਦਾਸ ਮਹਾਰਾਜ ਜੀ ਦਾ ਉਹ ਪਾਵਨ ਸ਼ਬਦ। ਸਤਿਗੁਰੂ ਜੀ ਕਹਿੰਦੇ, ਰੱਬ ਜੀ ਮੈਂ ਵੀ ਤੇਰੀ ਆਰਤੀ ਕਰਦਾ, ਪਰ ਮੈਂ ਤੇਰਾ ਨਾਮ ਹੀ ਜਪਦਾ। ਮੈਂ ਲੋਕਾਂ ਵਾਂਗ ਝੂਠ ਦਾ ਪਸਾਰਾ, ਝੂਠ ਦਾ ਦਿਖਾਵਾ ਨਹੀਂ ਕਰਦਾ। ਮੈਂ ਤੇਰੇ ਚਰਨਾਂ ਨਾਲ ਜੁੜਦਾ, ਤੇਰਾ ਨਾਮ ਉਚਾਰਦਾ, ਤੇਰਾ ਜਸ ਗਾਉਣਾ, ਮੇਰੇ ਲਈ ਤੇ ਇਹੀ ਆਰਤੀ ਹੈ। ਹੁਣ ਧਿਆਨ ਮਾਰਿਓ, ਉੱਥੇ ਸਾਰੀਆਂ ਚੀਜ਼ਾਂ ਦਾ ਖੰਡਨ ਆਪਣੇ ਆਪ ਹੀ ਕਰ ਦਿੱਤਾ। ਪਾਤਸ਼ਾਹ ਜੀ ਕਹਿੰਦੇ, ਨਾਮ ਤੇਰੋ ਆਰਤੀ, ਤੇਰਾ ਨਾਮ ਆਰਤੀ ਹੈ। ਪਹਿਲੀ ਪੰਕਤੀ ਵਿੱਚ ਹੀ ਨਿਬੇੜਾ। ਨਾਮ ਤੇਰੋ ਆਰਤੀ ਮੱਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਲਓ, ਜੇ ਇੰਨੀ ਕੁ ਪੰਕਤੀ ਸਾਡੇ ਹਿਰਦਿਆਂ ਵਿੱਚ ਵੱਸ ਜਾਵੇ, ਜਿੰਨਾ ਅਸੀਂ ਵਿਖਾਵਾ ਕਰਦੇ ਹਾਂ ਨਾ, ਉਹ ਸਾਰੇ ਮੁੱਕ ਜਾਵੇ। ਹੁਣ ਸਤਿਗੁਰੂ ਜੀ ਨੇ ਇਹ ਸ਼ਬਦ ਕਹੇ, ਨਾਮ ਤੇਰੋ ਆਰਤੀ ਮੱਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਾਸਾਰੇ ਰਹਾਉ। ਨਾਮ ਤੇਰੋ ਆਸਨੋ, ਨਾਮ ਤੇਰੋ ਉਰਸਾ, ਨਾਮ ਤੇਰਾ ਕੇਸਰੋ ਲੇ ਛਟਕਾਰੇ। ਨਾਮ ਤੇਰਾ ਅੰਬੁਲਾ, ਨਾਮ ਤੇਰੋ ਚੰਦਨੋ, ਘਸ ਜਪੇ ਨਾਮ ਲੈ ਤੁਝੈ ਕਉ ਚਾਰੇ। ਨਾਮ ਤੇਰੋ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾਹੇ ਪਸਾਰੇ। ਨਾਮ ਤੇਰੇ ਕੀ ਜੋਤ ਲਗਾਈ ਭਇਓ ਉਜਿਆਰੋ ਭਵਨ ਸਗਲਾਰੇ। ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ, ਭਾਰ 18 ਸਗਲ ਜੁਠਾਰੇ। ਤੇਰੋ ਕੀਆ ਤੁਝੈ ਕਿਆ ਅਰਪਉ, ਨਾਮ ਤੇਰਾ ਤੂਹੀ ਚਬਰ ਢੁਲਾਰੇ। 10 ਅਠਾ 8 ਸਠੇ ਚਾਰੇ ਖਾਣੀ, ਇਹ ਵਰਤਨ ਹੈ ਸਗਲ ਸੰਸਾਰੇ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤ ਨਾਮ ਹੈ ਹਰ ਭੋਗ ਤੁਹਾਰੇ। ਵੇਖੋ ਕਿੰਨੀਆਂ ਗੱਲਾਂ ਦਾ ਜ਼ਿਕਰ, ਜਿਹੜਾ ਕੁਝ ਕਰਦੇ ਸੀ ਲੋਕ। ਪੁਜਾਰੀ ਆਸਣ ਲਾਉਂਦਾ ਹੈ, ਪੁਜਾਰੀ ਆਪਣੇ ਜੀਵਨ ਵਿੱਚ ਆਸਣ ਲਾਉਂਦਾ, ਨਾਮ ਤੇਰਾ ਆਸਨੋ, ਨਾਮ ਤੇਰੋ ਉਰਸਾ, ਸੁਗੰਧੀਆਂ ਆਪਣੇ ਕੋਲ ਰੱਖਦਾ, ਕੇਸਰ ਆਦਿਕ ਆਪਣੇ ਕੋਲ ਰੱਖਦਾ, ਅੰਬੁਲਾ ਪਾਣੀ ਆਪਣੇ ਕੋਲ ਰੱਖਦਾ, ਚੰਦਨੋਂ ਆਪਣੇ ਕੋਲ ਚੰਦਨ ਰੱਖਦਾ ਤੇ ਇਹਨਾਂ ਸਾਰੀਆਂ ਸੁਗੰਧੀਆਂ ਦਾ ਛਿੜਕਾਅ ਕਰਦਾ।
ਫਿਰ ਅਗਲੀ ਗੱਲ, ਦੀਵਾ ਲਿਆਉਂਦਾ, ਤੇਲ ਪਾਉਂਦਾ, ਬੱਤੀ ਵਿੱਚ ਪਾਉਂਦਾ ਤੇ ਉਹਨੂੰ ਅੱਗ ਲਗਾਉਂਦਾ, ਭਾਵ ਜਗਾ ਦਿੰਦਾ, ਚਾਨਣ ਕਰਦਾ। ਫਿਰ ਉਸ ਤੋਂ ਬਾਅਦ ਧਾਗਾ ਲੈਂਦਾ, ਫੁੱਲ ਲੈਂਦਾ, ਮਾਲਾ ਬਣਾਉਂਦਾ ਤੇ ਮੂਰਤੀ ਦੇ ਗਲ ਵਿੱਚ ਪਾਉਂਦਾ। ਫਿਰ ਆਪਣੇ ਵੱਲੋਂ ਕਈ ਤਰ੍ਹਾਂ ਦੇ ਪ੍ਰਸ਼ਾਦ ਆਦਿਕ ਅਰਪਣ ਕਰਦਾ ਤੇ ਭੋਗ ਲਗਵਾਉਂਦਾ ਹੈ। ਧੰਨ ਰਵਿਦਾਸ ਮਹਾਰਾਜ ਜੀ ਵੇਖੋ ਕੀ ਕਹਿੰਦੇ ਪਏ ਨੇ, ਰੱਬ ਜੀ ਤੇਰਾ ਨਾਮ ਹੀ ਮੇਰੇ ਲਈ ਪੁਜਾਰੀ ਵਾਲਾ ਆਸਣ ਹੈ, ਤੇਰਾ ਨਾਮ ਹੀ ਮੇਰੇ ਲਈ ਸੁਗੰਧੀ ਉਰਸਾ ਹੈ, ਤੇਰਾ ਨਾਮ ਹੀ ਕੇਸਰ ਹੈ, ਤੇਰਾ ਨਾਮ ਹੀ ਛਟਕਾਰੇ, ਇਹ ਸੁਗੰਧੀਆਂ ਦਾ ਛਿੜਕਾਅ ਹੈ। ਤੇਰਾ ਨਾਮ ਹੀ ਮੇਰੇ ਲਈ ਦੀਵਾ ਹੈ, ਨਾਮ ਹੀ ਬੱਤੀ ਹੈ, ਨਾਮ ਹੀ ਤੇਲ ਹੈ, ਨਾਮ ਹੀ ਜੋਤ ਹੈ। ਤੇਰਾ ਨਾਮ ਹੀ ਧਾਗਾ ਹੈ, ਨਾਮ ਹੀ ਫੁੱਲ ਹੈ, ਨਾਮ ਹੀ ਮਾਲਾ ਹੈ। ਨਹੀਂ ਤੇ ਬਾਕੀ ਬਨਸਪਤੀ ਜੁਠਾਰੇ, ਸਭ ਕੁਝ ਹੀ ਝੂਠਾ ਹੈ, ਬਸ ਤੇਰਾ ਨਾਮ ਸੱਚਾ ਹੈ। ਸਤਨਾਮ ਹੈ ਹਰ ਭੋਗ ਤੁਹਾਰੇ। ਰੱਬ ਜੀ ਭੋਗ ਲਗਵਾਉਣਾ, ਤੇਰਾ ਸਦਾ ਤੇ ਰਹਿਣ ਵਾਲਾ ਨਾਮ ਧਿਆਉਣਾ। ਬਹੁਤ ਧਿਆਨ ਵਾਲੇ ਸ਼ਬਦ ਨੇ, ਨਹੀਂ ਤੇ ਏਡੀ ਮੂਰਖਤਾ ਅਸੀਂ ਵਰਤਦੇ ਹਾਂ। ਇਹ ਸ਼ਬਦ ਵੀ ਪੜ੍ਹਿਆ ਜਾਂਦਾ ਹੈ ਔਰ ਮੂਰਤੀ ਦੇ ਅੱਗੇ ਦੀਵੇ ਜਗਾ ਕੇ, ਜੋਤਾਂ ਜਗਾ ਕੇ, ਧੂਫ ਧੁਖਾ ਕੇ, ਸੁਗੰਧੀਆਂ ਫੁੱਲ ਸੁੱਟ ਕੇ ਫਿਰ ਆਰਤੀ ਵੀ ਉਤਾਰੀ ਜਾਂਦੀ। ਵੇਖੋ ਸ਼ਬਦ ਆਹੀ ਪੜ੍ਹਿਆ ਜਾਂਦਾ ਹੈ। ਜਿਹੜੇ ਧੰਨ ਰਵਿਦਾਸ ਮਹਾਰਾਜ ਜੀ ਨੂੰ ਕਹਿੰਦੇ ਵੀ ਸਾਡੇ ਗੁਰੂ ਨੇ, ਉਹ ਲੋਕ ਮੂਰਤੀਆਂ ਬਣਾ ਕੇ ਪੂਜਦੇ ਨੇ, ਆਹ ਸ਼ਬਦ ਵੀ ਪੜ੍ਹਦੇ ਨੇ। ਨਾਲੇ ਤੇ ਉਹਨਾਂ ਦਾ ਸ਼ਬਦ ਪੜ੍ਹਨਗੇ ਤੇ ਨਾਲੇ ਮੂਰਤੀ ਦੀ ਪੂਜਾ ਕਰਨਗੇ ਤੇ ਨਾਲੇ ਉਹੀ ਕੰਮ ਕਰਨਗੇ ਜਿਹਤੋਂ ਰੋਕਿਆ। ਸਤਿਗੁਰੂ ਜੀ ਕਹਿੰਦੇ ਆਹ ਗੱਲ ਨੂੰ ਤੇ ਸਮਝ ਪੁੱਤ, ਰੱਬ ਦਾ ਨਾਮ ਜਪਣਾ ਹੀ ਆਰਤੀ ਹੈ। ਆਪਣੇ ਮਨ ਨੂੰ ਨਿਰਮਲ ਕਰਕੇ ਉਹਦੇ ਸਿਮਰਨ ਵਿੱਚ ਜੁੜ, ਕਿਉਂਕਿ ਮਨ ਮੈਲਾ ਸਭ ਕਿਛ ਮੈਲਾ, ਤਨ ਧੋਤੈ ਮਨ ਅੱਛਾ ਨਾ ਹੋਏ। ਜੇ ਮਨ ਦੀ ਪਵਿੱਤਰਤਾ ਨਹੀਂ ਕੀਤਾ, ਸਾਰਾ ਕੰਮ ਹੀ ਬਿਰਥਾ ਹੈ। ਸਤਿਗੁਰੂ ਜੀ ਨੇ ਇੱਥੇ ਆਰਤੀ ਦੀ ਗੱਲ ਕੀਤੀ ਵੀ ਧਿਆਨ ਮਾਰ, ਕਿਉਂਕਿ ਇਹ ਪਾਵਨ ਸ਼ਬਦ 663 ਪੰਨੇ ਤੇ ਜਦੋਂ ਆਪਾਂ ਪੜ੍ਹਾਂਗੇ ਧਨਾਸਰੀ ਰਾਗ ਵਿੱਚ ਜਾ ਕੇ, ਉੱਥੇ ਨਾਲ ਬਕਾਇਦਾ ਲਿਖਿਆ ਰਾਗ ਧਨਾਸਰੀ ਮਹਿਲਾ ਪਹਿਲਾ ਆਰਤੀ। ਆਰਤੀ ਸ਼ਬਦ ਉੱਪਰ ਲਿਖਿਆ ਨਾਲ।
ਜਿਹਨੂੰ ਭਾਈ ਗੁਰਦਾਸ ਜੀ ਨੇ ਵੀ ਕੋਡ ਕੀਤਾ ਹੈ ਕਿ ਸੋਦਰ ਆਰਤੀ ਗਾਵੀਐ ਅੰਮ੍ਰਿਤ ਵੇਲਾ ਜਾਪ ਉਚਾਰਾ। ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਨਿਤਨੇਮ ਦੀ ਇਹ ਮਰਿਆਦਾ ਸੀ, ਸੋਦਰ ਵਾਲਾ ਪਾਵਨ ਸ਼ਬਦ। ਉਸ ਤੋਂ ਬਾਅਦ ਸ਼ਾਮ ਨੂੰ ਸੋਦਰ ਵਾਲਾ ਪਹਿਲਾ ਸ਼ਬਦ, ਫਿਰ ਆਰਤੀ ਵਾਲਾ ਧਨਾਸਰੀ ਰਾਗ ਦਾ ਇਹ ਸ਼ਬਦ, ਫਿਰ ਅੰਮ੍ਰਿਤ ਵੇਲੇ ਜਪ ਬਾਣੀ ਦਾ ਪਾਠ। ਇਹ ਮਰਿਆਦਾ ਗੁਰੂ ਨਾਨਕ ਜੀ ਦੇ ਵੇਲੇ। ਤੋ ਆ ਜਿਹੜਾ ਆਪਾਂ ਸਤਿਗੁਰੂ ਜੀ ਦੇ ਪਾਵਨ ਬਚਨ ਪੜ੍ਹਦੇ ਪਏ ਆ ਨਾ, ਰਾਗ ਆਰੰਭ ਹੋਣ ਤੋਂ ਪਹਿਲਾਂ 13 ਪੰਨੇ ਤੱਕ ਸਤਿਗੁਰੂ ਸਾਹਿਬਾਨਾਂ ਦੇ ਵੇਲੇ ਜਿਹੜੀ ਨਿਤਨੇਮ ਦੀ ਮਰਿਆਦਾ ਸੀ ਉਹ ਆ ਸੀ। ਪਹਿਲਾਂ ਜਪ ਬਾਣੀ ਦੀਆਂ 38 ਪੌੜੀਆਂ, ਫਿਰ ਸੋਦਰ ਬਾਣੀ ਤੇ ਸੋ ਪੁਰਖ ਬਾਣੀ, ਕੁੱਲ ਮਿਲਾ ਕੇ 9 ਸ਼ਬਦ, ਫਿਰ ਉਸ ਤੋਂ ਬਾਅਦ ਸੋਹਿਲਾ ਸਾਹਿਬ ਜੀ ਦੇ ਇਹ ਪਾਵਨ ਸ਼ਬਦ 5। ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨਿਤਨੇਮ ਹੈ। ਉਸ ਤੋਂ ਬਾਅਦ 14 ਪੰਨੇ ਤੋਂ ਰਾਗ ਆਰੰਭ ਹੁੰਦਾ ਹੈ। ਸਤਿਗੁਰੂ ਜੀ ਨੇ ਕਿਰਪਾ ਕੀਤੀ, ਕਹਿੰਦੇ ਪੁੱਤ ਆਰਤੀ ਨੂੰ ਸਮਝ, ਆਰਤੀ ਕੀ ਹੈ? ਮਾਲਕ ਪਰਮੇਸ਼ਰ ਦੀ ਉਸਤਤੀ ਕਰਨੀ, ਸਿਮਰਨ ਕਰਨਾ, ਉਹਦਾ ਜਸ ਗਾਇਨ ਕਰਨਾ ਹੀ ਆਰਤੀ ਹੈ। ਹੁਣ ਰੋਜ਼ ਆਪਾਂ ਬਾਣੀ ਵਿੱਚੋਂ ਬਚਨ ਪੜ੍ਹਦੇ ਹਾਂ, ਧੂਪ ਦੀਪ ਘ੍ਰਿਤ ਸਾਜ ਆਰਤੀ ਵਾਰਨੇ ਜਾਉ ਕਮਲਾਪਤੀ, ਮੰਗਲਾ ਹਰ ਮੰਗਲਾ ਨਿਤ ਮੰਗਲ ਰਾਜਾ RAM ਰਾਏ ਕੋ। ਊਤਮ ਦੀਅਰਾ ਨਿਰਮਲ ਬਾਤੀ, ਤੂੰ ਹੀ ਨਿਰੰਜਨ ਕਮਲਾ ਪਾਤੀ। ਹੁਣ ਇਹ ਸ਼ਬਦ ਜਦੋਂ ਆਪਾਂ ਪੜ੍ਹਦੇ ਹਾਂ ਨਾ, ਤੇ ਇਹਦੇ ਅਰਥਾਂ ਨੂੰ ਵਿਚਾਰਿਓ, ਭਾਵ ਅਰਥਾਂ ਵਿੱਚ ਜਾਇਓ। ਧੂਪ ਦੀਪ ਘ੍ਰਿਤ ਸਾਜ ਆਰਤੀ, ਇੰਨੀ ਕੁ ਪੰਕਤੀ ਪੜ੍ਹ ਕੇ ਤੇ ਇਉਂ ਲੱਗੇਗਾ ਵੀ ਭਗਤ ਸੈਣ ਜੀ ਇਹ ਗੱਲ ਕਹਿੰਦੇ ਨੇ, ਮੈਂ ਧੂਪ ਧੁਖਾਉਂਦਾ ਹਾਂ, ਦੀਵਾ ਜਗਾਉਂਦਾ ਹਾਂ, ਘਿਓ ਪਾਉਂਦਾ ਹਾਂ, ਇੱਦਾਂ ਆਰਤੀ ਕਰਦਾ। ਪਰ ਇਹਦਾ ਅਰਥ ਬਹੁਤ ਡੂੰਘਾ ਹੈ। ਜਿਵੇਂ ਲੋਕ ਦੀਵਾ ਜਗਾਉਂਦੇ ਨੇ, ਧੂਪ ਧੁਖਾਉਂਦੇ ਨੇ, ਘਿਓ ਪਾਉਂਦੇ ਨੇ, ਤੇਲ ਪਾਉਂਦੇ ਨੇ, ਕਹਿੰਦੇ ਰੱਬ ਜੀ ਵਾਰਨੇ ਜਾਉ ਕਮਲਾਪਤੀ, ਇਹ ਮਾਇਆ ਦੇ ਪਤੀ ਮਾਲਕ ਪਰਮੇਸ਼ਰ ਜੀ, ਤੇਥੋਂ ਕੁਰਬਾਨ ਹੋਣਾ ਹੀ ਮੇਰੇ ਲਈ ਧੂਪ ਹੈ, ਮੇਰੇ ਲਈ ਦੀਵਾ ਹੈ, ਮੇਰੇ ਲਈ ਘਿਓ ਹੈ। ਮੰਗਲਾ ਹਰ ਮੰਗਲਾ ਨਿਤ ਮੰਗਲ ਰਾਜਾ RAM ਰਾਏ ਕੋ, ਊਤਮ ਦੀਅਰਾ ਨਿਰਮਲ ਬਾਤੀ, ਤੂੰ ਹੀ ਨਿਰੰਜਨ ਕਮਲਾ ਪਾਤੀ। ਹੁਣ ਇਹਦੇ ਵਿਚਾਰ ਜਿਹੜੀ ਹੈ ਨਾ ਭਗਤ ਰਵਿਦਾਸ ਜੀ ਦੇ ਪਾਵਨ ਸ਼ਬਦ ਨਾਲ ਜੋੜ ਕੇ ਕਰਿਓ ਵੀ ਉਹਨਾਂ ਨੇ ਕੀ ਕਿਹਾ। ਊਤਮ ਦੀਅਰਾ ਕਿਹੜਾ? ਨਾਮ ਤੇਰੋ ਦੀਵਾ, ਜਿਵੇਂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ।
ਪ੍ਰਯਾਗ ਦੀ ਧਰਤੀ ਤੇ ਜਾ ਕੇ ਜਿੱਥੇ ਮਹਾਕੁੰਭ ਦਾ ਮੇਲਾ ਲੱਗਿਆ, ਉੱਥੇ ਜਾ ਕੇ ਉਹਨਾਂ ਨੇ ਲੋਕਾਂ ਨੂੰ ਸਮਝਾਉਣ ਦਾ ਯਤਨ ਕੀਤਾ। ਇਹ ਨਹੀਂ ਵੀ ਨਹਾਉਣ ਦਾ ਯਤਨ ਕੀਤਾ ਹੈ, ਸਮਝਾਉਣ ਦਾ ਯਤਨ। ਸਤਿਗੁਰੂ ਜੀ ਕਹਿੰਦੇ ਨਾਮ ਤੇਰੋ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾਹਿ ਪਸਾਰੇ। ਗੁਰੂ ਨਾਨਕ ਜੀ ਕਹਿੰਦੇ ਮਾਲਕ ਪਰਮੇਸ਼ਰ ਜੀ ਤੇਰਾ ਨਾਮ ਦੀਵਾ ਹੈ। ਊਤਮ ਦੀਅਰਾ ਨਿਰਮਲ ਬਾਤੀ, ਬਾਤੀ ਕਿਹੜੀ? ਨਾਮ ਤੇਰੋ ਬਾਤੀ। ਤੂੰ ਹੀ ਨਿਰੰਜਨ ਕਮਲਾ ਪਾਤੀ, ਮੇਰੇ ਤੂੰ ਹੀ ਹੇ ਮਾਇਆ ਤੋਂ ਮੁਕਤ ਰੱਬ ਜੀ, ਤੂੰ ਹੀ ਮੇਰੇ ਲਈ ਦੀਵਾ ਹੈ, ਤੂੰ ਹੀ ਨਿਰੰਜਨ ਕਮਲਾ ਪਾਤੀ, ਤੂੰ ਹੀ ਹੇ ਨਿਰੰਜਨ ਮੇਰੇ ਲਈ ਉੱਤਮ ਦੀਵਰਾ ਹੈ, ਤੂੰ ਹੀ ਮੇਰੇ ਲਈ ਉੱਤਮ ਬੱਤੀ ਹੈ, ਤੇਰੇ ਤੋਂ ਬਿਨਾਂ ਕੋਈ ਨਹੀਂ। ਬਾਰਨੇ ਜਾਉ ਕਮਲਾਪਤੀ, ਮੇਰੇ ਮਾਲਕ ਜੀ ਮੈਂ ਤੇਰੇ ਤੋਂ ਬਲਿਹਾਰ ਹਾਂ, ਕੁਰਬਾਨ ਹਾਂ। ਮਦਨ ਮੂਰਤ ਭੈ ਤਾਰ ਗੋਬਿੰਦੇ, ਸੈਣ ਭਨੇ ਭਜ ਪਰਮਾਨੰਦੇ। ਵੇਖੋ ਕਹਿ ਦਿੱਤਾ, ਹੇ ਮਾਲਕ ਪਰਮੇਸ਼ਰ ਜੀ ਇਸ ਭਉ ਸਾਗਰ ਤੋਂ ਪਾਰ ਕਰ। ਸੈਣ ਜੀ ਆਖਦੇ ਨੇ ਭਜ ਪਰਮਾਨੰਦੇ, ਤੂੰ ਪਰਮ ਆਨੰਦ ਦੇਣ ਵਾਲੇ ਮਾਲਕ ਨੂੰ ਭਜ, ਉਹਦਾ ਸਿਮਰਨ ਕਰ, ਇਹੀ ਆਰਤੀ ਹੈ। ਹੁਣ ਸਾਡੇ ਜੀਵਨ ਦੇ ਵਿੱਚ ਇਹ ਖਿਆਲ ਜਿਹੜੇ ਆਏ ਨਾ ਗੁਰੂ ਕੀ ਬਾਣੀ ਵਿੱਚੋਂ, ਆਪਾਂ ਭਾਵੇਂ ਰੋਜ਼ ਰੋਜ਼ ਸ਼ਾਮ ਨੂੰ ਆਰਤੀ ਵਾਲੇ ਸ਼ਬਦ ਪੜ੍ਹੇ ਜਾਂਦੇ, ਪਰ ਉਹਨਾਂ ਵਿੱਚ ਵੀ ਧਿਆਨ ਦੇਣ ਵਾਲੀ ਗੱਲ ਹੈ ਵੀ ਕਈ ਸ਼ਬਦ ਅਸੀਂ ਇੱਦਾਂ ਦੇ ਪੜ੍ਹੇ ਜਿਨ੍ਹਾਂ ਦਾ ਸੰਬੰਧ ਆਰਤੀ ਨਾਲ ਹੈ ਹੀ ਨਹੀਂ। ਜਿਵੇਂ ਗੋਪਾਲ ਤੇਰਾ ਆਰਤਾ, ਉਹ ਕਹਿੰਦੇ ਜੀ ਆਰਤੀ ਭਗਤ ਸਾਹਿਬਾਨਾਂ ਨੇ, ਗੁਰੂ ਸਾਹਿਬਾਨਾਂ ਨੇ ਕੀਤੀ, ਧੰਨੇ ਨੇ ਆਰਤਾ ਕੀਤਾ। ਇਹ ਆਰਤੀ ਦੇ ਨਾਲ ਰਿਲੇਟਿਵ ਸ਼ਬਦ ਨਹੀਂ ਸੀ, ਕਿਉਂਕਿ ਆਰਤਾ ਦਾ ਅਰਥ ਆਪਸ ਕੀਤਾ ਹੈ ਲੋੜਵੰਦ, ਮੰਗਤਾ, ਜਾਚਕ। ਇਹਦੇ ਅਰਥ ਤੇ ਕੁਝ ਹੋਰ ਨੇ, ਪਰ ਮਰਿਆਦਾ ਬੰਨ੍ਹ ਦਿੱਤੀ ਵੀ ਇਹ ਵੀ ਸ਼ਬਦ ਪੜ੍ਹੋ। ਪਰ ਗੁਰੂ ਕੀ ਬਾਣੀ ਦੇ ਵਿੱਚੋਂ ਪ੍ਰਮਾਣ ਲੈਣੇ ਸੀ, ਪਰ ਅਸੀਂ ਉਹਨਾਂ ਚੀਜ਼ਾਂ ਨੂੰ ਹੀ ਕੋਡ ਕੀਤਾ ਜਿਨ੍ਹਾਂ ਦੀ ਸਤਿਗੁਰੂ ਜੀ ਨੇ ਮਨਾਹੀ ਕੀਤੀ। ਜਿਵੇਂ ਆਪਾਂ ਪੜ੍ਹਦੇ ਹਾਂ, ਸੰਖਨ ਕੀ ਧੁਨ ਘੰਟਨ ਕੀ ਕਰ ਫੂਲਨ ਕੀ ਬਰਖਾ ਬਰਖਾਵੈ। ਹੁਣ ਇੱਥੇ ਤੇ ਵਿਰੋਧ ਹੈ ਇਸ ਚੀਜ਼ ਦਾ ਵੀ ਨਹੀਂ ਕਰਨੇ ਆਹ ਕੁਝ, ਪਰ ਅਸੀਂ ਆਰਤੀ ਵਾਲੇ ਸ਼ਬਦਾਂ ਵਿੱਚ ਆਹ ਚੀਜ਼ਾਂ ਪੜ੍ਹਦੇ ਹਾਂ, ਕਿਉਂਕਿ ਇੱਕ ਮਰਿਆਦਾ ਬਣਾ ਦਿੱਤੀ ਨਾ ਵੀ ਇੱਦਾਂ ਕਰੀਏ।
ਸਤਿਗੁਰੂ ਜੀ ਕਹਿੰਦੇ ਸਾਡੇ ਲਈ ਸ਼ੰਖ, ਸਾਡੇ ਲਈ ਘੰਟਿਆਂ ਦੀ ਧੁਨ ਕੀ ਹੈ? ਬਾਜੰਤ ਭੇਰੀ ਸ਼ਬਦ, ਅਨਹਤਾ ਸ਼ਬਦ। ਜਿਹੜਾ ਸ਼ਬਦ ਹੈ ਨਾ, ਸ਼ਬਦ ਦੀ ਧੁਨ ਜਿਹੜੀ ਹੈ, ਇਹੀ ਸਾਡੇ ਲਈ ਘੰਟੀਆਂ ਵਜਾਉਣੀਆਂ, ਘੰਟੇ ਵਜਾਉਣੇ, ਇਹੀ ਸ਼ੰਖ ਹੈ। ਰੱਬ ਜੀ ਤੇਰਾ ਨਾਮ ਹੀ ਸਾਡੇ ਲਈ ਫੁੱਲ ਹੈ, ਨਾਮ ਹੀ ਮਾਲਾ ਹੈ, ਨਾਮ ਹੀ ਧਾਗਾ ਹੈ। ਸੰਬੰਧੀਆਂ ਤੇ ਰੱਬ ਜੀ ਤੇਰਾ ਨਾਮ ਹੈ। ਕਹਿਣ ਤੋਂ ਭਾਵ ਵੀ ਅਸੀਂ ਵੀ ਆਪਣੇ ਜੀਵਨ ਵਿੱਚ ਕਿਤੇ ਨਾ ਕਿਤੇ ਕੁਰਾਹੇ ਪਏ ਤੇ ਬਸ ਜਿੱਥੇ ਕੁਝ ਏਦਾਂ ਦੀ ਗੱਲ ਆਈ, ਆਰਤੀ ਸ਼ਬਦ ਆ ਗਿਆ ਤੇ ਚੁੱਕ ਲਿਆ। ਸਤਿਗੁਰੂ ਜੀ ਕਹਿੰਦੇ ਨਹੀਂ, ਆਰਤੀ ਕੀ ਹੈ? ਪਹਿਲੀ ਗੱਲ ਇਸ ਨੂੰ ਸਮਝ, ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਅਨਹਤਾ ਸ਼ਬਦ ਬਾਜੰਤ ਭੇਰੀਆਂ। ਭਾਵ ਕਿ ਕਈ ਤਰ੍ਹਾਂ ਦੇ ਨਾਲ ਸੰਗੀਤਕ ਧੁਨ ਪੈਦਾ ਕਰਨੀ, ਉਹ ਸਾਜ਼ ਵੱਜਦੇ ਨੇ, ਘੰਟੀਆਂ ਵੱਜਦੀਆਂ ਨੇ, ਸ਼ੰਖ ਵੱਜਦੇ ਨੇ। ਨਹੀਂ ਤੇ ਆਪਾਂ ਵੇਖ ਸਕਦੇ ਹਾਂ ਬੜੀ ਵਾਰੀ ਸਾਨੂੰ ਨਾ ਲੋਕਾਂ ਨੇ ਕੁਰਾਹੇ ਪਾਇਆ। ਮੈਨੂੰ ਯਾਦ ਹੈ, ਪ੍ਰਭ ਮਿਲਣੇ ਕਾ ਚਾਉ, ਮੋਗੇ ਦੀ ਧਰਤੀ ਦੇ ਉੱਪਰ ਭਾਈ ਧਰਮਾਲੇ ਵੱਲੋਂ ਇੱਕ ਵੀਡੀਓ ਵਾਇਰਲ ਹੋਈ ਸੀ। ਹੁਣ ਉਹ ਬ੍ਰਹਮ ਗਿਆਨੀ ਦਾ ਸਰਟੀਫਿਕੇਟ ਵੀ ਦਿੰਦੇ ਨੇ ਵੀ ਸਾਡੇ ਕੋਲ ਰਹੋ, ਵਾਹਿਗੁਰੂ ਸ਼ਬਦ ਦਾ ਸਿਮਰਨ ਕਰਾਉਂਦੇ ਮੁਬਾਰਕ। ਪਰ ਤੁਸੀਂ ਉਸ ਵੀਡੀਓ ਦੇ ਵਿੱਚ ਦੇਖੋਗੇ ਇਹ ਆਪ ਵੀ ਕੀ ਕੁਝ ਹੋ ਰਿਹਾ। ਸਿਮਰਨ ਕਰਵਾਉਣ ਤੋਂ ਪਹਿਲਾਂ ਭਾਈ ਸਾਹਿਬ ਅਲਾਉਂਸ ਕਰਦੇ ਨੇ ਵੀ ਜਦੋਂ ਸਿਮਰਨ ਹੋਵੇਗਾ ਤੇ ਇੱਕ ਦੂਸਰੇ ਤੋਂ ਸਿਰ ਬਚਾ ਕੇ ਰੱਖਿਓ। ਫਿਰ ਉਹਨਾਂ ਨੇ ਕੀ ਸ਼ਬਦ ਚੁਣੇ ਵੀ ਜਦੋਂ ਸਿਮਰਨ ਹੁੰਦਾ ਤੇ ਕੋਈ ਪਿਆਰਾ ਸੁਰਤ ਕਰਕੇ ਜੁੜਦਾ, ਫਿਰ ਉਹਨੂੰ ਪੰਜ ਸ਼ਬਦ ਸੁਣਦੇ ਨੇ, ਸਾਜ਼ ਸੁਣਦੇ ਨੇ, ਭੇਰੀਆਂ ਸੁਣਦੀਆਂ ਨੇ, ਤੇ ਉਹ ਆਪਣੇ ਵੱਲੋਂ ਇੱਕ ਪਾਸੇ ਨਗਾਰਾ ਵਜਾਉਂਦੇ, ਇੱਕ ਪਾਸਿਓਂ ਨਰਸਿੰਘਾ ਵਜਾਉਂਦੇ ਪਏ ਨੇ, ਇੱਕ ਪਾਸਿਓਂ ਘੜਿਆਲ ਵਜਾਉਂਦੇ ਪਏ ਨੇ, ਤੇ ਕਹਿੰਦੇ ਜੀ ਸਿਮਰਨ ਕਰੋ, ਤੁਹਾਨੂੰ ਆਹ ਆਵਾਜ਼ਾਂ ਸੁਣਨਗੀਆਂ। ਪਤਾ ਕੀ ਹੋਇਆ ਉੱਥੇ? ਜਦੋਂ ਉਹਨਾਂ ਨੇ ਕਿ ਸ਼ੁਰੂ ਕੀਤਾ ਨਾ ਸਿਮਰਨ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਤੇ ਉਸ ਵੀਡੀਓ ਵਿੱਚ ਹੈਰਾਨ ਹੋਏ ਦੇਖ ਕੇ ਵੀ ਜਦੋਂ ਸਿਮਰਨ ਕਰਦੇ ਨੇ ਪੱਗਾਂ ਖੁੱਲ੍ਹ ਗਈਆਂ, ਕੰਘਾ ਕਿਤੇ ਜਾ ਕੇ ਡਿੱਗਿਆ, ਪੱਗ ਕਿਤੇ ਜਾ ਕੇ ਡਿੱਗੀ, ਇੱਕ ਦੂਸਰੇ ਵਿੱਚ ਲੱਤਾਂ ਮਾਰਦੇ ਪਏ, ਸਿਰ ਮਾਰਦੇ ਪਏ, ਕਹਿੰਦੇ ਜੀ ਆਹ ਸਿਮਰਨ ਹੋ ਰਿਹਾ।
ਇਹ ਹਾਲਾਤ ਬਣੇ ਸੀ ਔਰ ਵੀਡੀਓ ਅੱਜ ਵੀ ਪਈ ਹੈ। ਔਰ ਮੈਂ ਇਹ ਸ਼ਬਦ ਕਹੇ ਸਨ ਸਾਹਨੇਵਾਲ ਰੇਰੂ ਸਾਹਿਬ, ਤੇ ਉੱਥੇ ਉਹ ਬੁੱਧਵਾਰ ਨੂੰ ਕਰਵਾਉਂਦੇ ਸੀ। ਪੰਜ ਜਾਣੇ ਘਰ ਵਿੱਚ ਆ ਕੇ ਕਹਿੰਦੇ ਵੀ ਦੱਸੋ ਗਿਆਨੀ ਤੁਸੀਂ ਆਪ। ਮੈਂ ਕਿਹਾ ਜੀ ਬਿਲਕੁਲ। ਮੈਂ ਕਿਹਾ ਜੀ ਮੇਰੇ ਕੋਲ ਵੀਡੀਓ, ਕਹਿੰਦੇ ਜੀ ਵੀਡੀਓ ਤਾਂ ਐਡਿਟ ਕੀਤੀ। ਮੈਂ ਕਿਹਾ ਮੈਂ ਆਪ ਵੀਡੀਓ ਐਡੀਟਰ ਹਾਂ, ਮੈਨੂੰ ਵੀ ਪਤਾ ਕਿਹੜੀ ਐਡਿਟ ਹੋਈ ਹੈ ਤੇ ਕਿਹੜੀ ਨਹੀਂ। ਇਹ ਹਾਲਾਤ ਬਣੇ ਵੀ ਅਸੀਂ ਸਿਮਰਨ ਦੇ ਨਾਂ ਤੇ ਕਿਹੋ ਜਿਹਾ ਕੁਝ ਕਰਨ ਲੱਗ ਪਏ ਕਿ ਸਿਮਰਨ ਕਰਨ ਵੇਲੇ ਪੱਗਾਂ ਖੁੱਲ੍ਹ ਜਾਂਦੀਆਂ ਨੇ। ਇੱਕ ਦੂਸਰੇ ਵਿੱਚ ਆਪਾਂ ਜਿਵੇਂ ਉਹ ਵਡਭਾਗੀਏ ਸਿਰ ਘੁਮਾਉਂਦੇ ਨੇ ਨਾ ਜੀ, ਉੱਦਾਂ ਉਹ ਵਾਲ ਘੁਮਾਉਣ ਲੱਗ ਪਏ, ਸਿਰ ਘੁਮਾਉਣ ਲੱਗ ਪਏ। ਰਾਤ ਦੇ ਕਰੀਬ 12-1 ਵਜੇ ਦਾ ਸਮਾਂ, ਤੇ ਫਿਰ ਇਹੋ ਜਿਹੇ ਲੋਕਾਂ ਨੂੰ ਉਹ ਬ੍ਰਹਮ ਗਿਆਨੀ ਦਾ ਸਰਟੀਫਿਕੇਟ ਦਿੰਦੇ ਨੇ। ਕੀ ਬ੍ਰਹਮ ਗਿਆਨੀ ਬਣਨ ਦੇ ਲਈ ਕਿਸੇ ਕੋਲੋਂ ਸਰਟੀਫਿਕੇਟ ਲੈਣ ਦੀ ਲੋੜ ਹੈ? ਮੈਂ ਇਹ ਕੇਵਲ ਇੱਕ ਉਦਾਹਰਨ ਦੇ ਰਿਹਾ ਵੀ ਅੱਜ ਇੱਦਾਂ ਹੀ ਆਰਤੀ ਦੇ ਪ੍ਰਤੀ ਸਾਡੇ ਸਮਾਜ ਵਿੱਚ, ਸਾਡੇ ਸਿੱਖ ਸਮਾਜ ਵਿੱਚ ਵੀ ਇੱਦਾਂ ਕੁਝ ਹੁੰਦਾ ਹੈ। ਬਹੁਤਾਤ ਲੋਕ ਨੇ ਜਿਹੜੇ ਇਹਨਾਂ ਸ਼ਬਦਾਂ ਨੂੰ ਪੜ੍ਹਦੇ ਨੇ, ਪਰ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਆ ਕੇ ਦੀਵੇ ਜਗਾ ਕੇ, ਜੋਤਾਂ ਜਗਾ ਕੇ, ਸ਼ੰਖ ਵਜਾ ਕੇ, ਘੜਿਆਲ ਵਜਾ ਕੇ, ਟੱਲੀਆਂ ਵਜਾ ਕੇ ਇਹੋ ਜਿਹਾ ਕੁਝ ਕਰਦੇ ਵੀ ਜੀ ਅਸੀਂ ਆਰਤੀ ਕਰ ਰਹੇ ਹਾਂ। ਸਾਡੇ ਵੀ ਬਥੇਰੇ ਨੇ, ਪਰ ਸਤਿਗੁਰੂ ਜੀ ਨੇ ਤਾਂ ਸਿੱਧਾ ਵਿਰੋਧ ਕੀਤਾ। ਗੁਰੂ ਕਾ ਇਤਿਹਾਸ ਦੀ ਇੰਨੀ ਗੱਲ ਕਹਿ ਰਿਹਾ ਵੀ ਪੁਜਾਰੀ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਆਹ ਗੱਲ ਕਹੀ ਸੀ ਕਿ ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਅਨਹਤਾ ਸ਼ਬਦ ਬਾਜੰਤ ਭੇਰੀ ਰਹਾਉ। ਜਿਹੜਾ ਅਨਹਤਾ ਸ਼ਬਦ, ਤੁਸੀਂ ਕੁਝ ਸਮਾਂ ਘੰਟੀਆਂ ਵਜਾਈਆਂ, ਕੁਝ ਸਮਾਂ ਸ਼ੰਖ ਵਜਾਏ, ਜਦੋਂ ਇਹ ਸਾਰੀ ਆਵਾਜ਼ ਅਲੋਪ ਹੋ ਗਈ, ਪਰ ਰੱਬ ਦੀ ਆਰਤੀ ਵਿੱਚ ਅਨਹਤਾ, ਜੇ ਸ਼ਬਦ ਨੂੰ ਦੀ ਹੱਤਿਆ ਹੀ ਨਹੀਂ ਹੁੰਦੀ, ਭਾਵ ਜਿਹੜਾ ਸ਼ਬਦ ਖਤਮ ਹੀ ਨਹੀਂ ਹੁੰਦਾ, ਜਿਹੜਾ ਨਿਰੰਤਰ ਚੱਲਦਾ ਪਿਆ, ਇਹੋ ਜਿਹੇ ਸ਼ਬਦ ਦੀ ਧੁਨੀ ਪੂਰੀ ਕਾਇਨਾਤ ਵਿੱਚ ਵੱਜ ਰਹੀ ਹੈ। ਪਾਤਸ਼ਾਹ ਜੀ ਕਹਿੰਦੇ ਰੱਬ ਜੀ ਆਹ ਕਿਹੋ ਜਿਹੀ ਤੇਰੀ ਆਰਤੀ, ਏਡੀ ਵਿਸ਼ਾਲ, ਏਡੀ ਮਹਾਨ ਆਰਤੀ। ਔਰ ਗੁਰੂ ਜੀ ਨੇ ਪੂਰਨੇ ਪਾਏ ਸੀ ਸਾਨੂੰ, ਪਰ ਜਦੋਂ ਅਸੀਂ ਅਰਥਾਂ ਦੀ ਭਾਵ ਅਰਥ ਵਿੱਚ ਨਹੀਂ ਨਾ ਗਏ। ਇੱਕ ਬੇਨਤੀ ਕਹਿ ਕੇ ਖਿਮਾ ਦਾ ਜਾਚਕ ਹੋ ਜਾਵਾਂ। ਜਿਵੇਂ ਸਮੁੰਦਰ ਦੇ ਵਿੱਚ ਹੀਰੇ ਜ਼ਵਾਰਾਤ ਨੇ, ਭਾਈ ਗੁਰਦਾਸ ਜੀ ਦਾ ਇਹ ਬਚਨ, ਜੈਸੇ ਤੋ ਸਕਲ ਨਿਧ ਪੂਰਨ ਸਮੁੰਦਰ ਵਿਖੈ, ਹੰਸ ਮਰ ਜੀਵਾ ਨਿਸ਼ਚੈ ਪ੍ਰਸਾਦ ਪਾਵਈ। ਕਹਿੰਦੇ ਸਮੁੰਦਰ ਵਿੱਚ ਹੀਰੇ ਨੇ, ਪਰ ਜਿਹੜੇ ਸਮੁੰਦਰ ਨੂੰ ਅੱਖਾਂ ਨਾਲ ਦੇਖ ਕੇ ਹੀ ਮੁੜ ਆਏ ਉਹਨਾਂ ਨੂੰ ਨਹੀਂ ਮਿਲਦੇ। ਜਿਹੜੇ ਸਮੁੰਦਰ ਦੇ ਉੱਪਰ ਸੈਰ ਕਰਕੇ ਮੁੜ ਆਏ ਉਹਨਾਂ ਨੂੰ ਨਹੀਂ ਮਿਲਦੇ। ਜਿਹੜੇ ਗੋਤਾਖੋਰ ਮਰ ਜੀਵੜੇ ਬਣ ਕੇ ਉਹਦੀ ਗਹਿਰਾਈ ਵਿੱਚ ਉਤਰੇ ਲੱਭਦੇ ਉਹਨਾਂ ਨੂੰ ਨੇ। ਜਿਹੜੇ ਹੰਸ ਬਣ ਜਾਂਦੇ ਨੇ, ਬਗਲਿਆਂ ਨੂੰ ਥੋੜ੍ਹੀ ਲੱਭ, ਬਗਲੇ ਤੇ ਡੱਡੀਆਂ ਮੱਛੀਆਂ ਮਾਰਨ ਵਿੱਚ ਖਚਤ। ਹੰਸਾ ਹੀਰਾ ਮੋਤੀ ਚੁਗਣਾ ਬਗ ਡੱਡਾਂ ਭਾਲਣ ਜਾਏ। ਪਰ ਜਿਹੜੇ ਹੰਸ ਨੇ ਉਹ ਅੰਦਰ ਡੁੱਬ ਕੇ ਹੀਰਿਆਂ ਦੀ ਖੋਜ ਕਰਦੇ ਨੇ। ਪਾਤਸ਼ਾਹ ਜੀ ਕਹਿੰਦੇ ਉਹ ਰਤਨਾ ਰਤਨ ਪਦਾਰਥ ਬਹੁ ਸਾਗਰ ਭਰਿਆ ਰਾਮ, ਬਾਣੀ ਗੁਰਬਾਣੀ ਲਾਗੇ ਤਿੰਨ ਹੱਥ ਚੜਿਆ ਰਾਮ। ਪੁੱਤ, ਇਸ ਬਾਣੀ ਦੇ ਸਾਗਰ ਨੂੰ ਨਾ ਕੱਲਾ ਅੱਖਾਂ ਨਾਲ ਮੱਥਾ ਟੇਕ ਕੇ ਮੁੜ ਨਾ ਜਾਇਆ ਕਰ। ਕੇਵਲ ਇਸ ਬਾਣੀ ਦੇ ਸਾਗਰ ਉੱਪਰਲੇ ਸ਼ਬਦਾਂ ਤੱਕ ਸੈਰ ਕਰਕੇ ਨਾ ਮੁੜ ਜਾਇਆ ਕਰ, ਇਹਦੇ ਵਿੱਚ ਡੁੱਬਣ ਦਾ ਯਤਨ ਕਰ। ਇਹਦੇ ਵਿੱਚ ਡੁੱਬਣ ਦਾ ਯਤਨ ਜਦੋਂ ਕਰੇਂਗਾ ਨਾ, ਫਿਰ ਤੈਨੂੰ ਬਾਣੀ ਗੁਰਬਾਣੀ ਲਾਗੇ ਤਿੰਨ ਹੱਥ ਚੜਿਆ ਰਾਮ ਏਦਾਂ ਦਾ ਖਜ਼ਾਨਾ ਲੱਭੇਗਾ। ਫਿਰ ਤੂੰ ਕਹੇਂਗਾ ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵਾਧੋ ਜਾਈ। ਗੁਰੂ ਕਿਰਪਾ ਕਰਨ, ਚਰਨਾਂ ਦੀ ਪ੍ਰੀਤ ਤੇ ਪ੍ਰਤੀਤ ਬਖਸ਼ਿਸ਼ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ। ਅੰਤ ਵਿੱਚ ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।